ਸਾਹਮਣੇ ਆਈ ਗੁਰਦੁਆਰਾ ਪਰਮੇਸ਼ਵਰ ਦਵਾਰ ਤੇ ਇਹ ਟੈਂਕੀ ਤੇ ਇਹਦੇ ਉੱਪਰ ਲਿਖਿਆ ਹੋਇਆ ਪਰਮੇਸ਼ਰ ਦਵਾਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੇਂ ਵਲੋਗ ਵਿੱਚ ਤੁਹਾਡਾ ਸਵਾਗਤ ਹੈ। ਤੇ ਇਸ ਟਾਈਮ ਮੈਂ ਹੈਗਾ ਗੁਰਦੁਆਰਾ ਪਰਮੇਸ਼ਵਰ ਦਵਾਰ ਤੇ ਜਿਹਨੂੰ ਜ਼ਿਆਦਾਤਰ ਕਹਿੰਦੇ ਆ ਵੀ dhadrianwale ਗੁਰਦੁਆਰਾ, ਕਿਉਂਕਿ ਪਰਮੇਸ਼ਵਰ ਦਵਾਰ ਤਾਂ ਨਾਮ ਘੱਟ ਜਾਣਦੇ ਆ ਤੇ ਭਾਈ ਸਾਹਿਬ ਦੇ ਨਾਮ ਤੋਂ ਜ਼ਿਆਦਾ ਜਾਣਦੇ ਆ। dhadrianwale Gurdwara ਸਾਹਿਬ ਨੋਰਮਲੀ ਕਹਿ ਦਿੰਦੇ ਆ। ਸੋ ਅੱਜ ਤੁਹਾਨੂੰ ਇਸ ਵੀਡੀਓ ਵਿੱਚ ਦਰਸ਼ਨ ਕਰਾਂਗੇ ਗੁਰਦੁਆਰਾ ਸਾਹਿਬ ਦੇ। ਬਾਕੀ ਦੇਖਦੇ ਹਾਂ ਜੇ ਆਸੇ-ਪਾਸੇ ਹੋਰ ਕੀ ਕੁਝ ਹੈ ਜੀ। ਤੇ ਬਾਕੀ ਜੇ ਪਿਛਲੀ ਸਾਈਡ ਜਾਣ ਦਿੱਤਾ ਜਿੱਥੇ ਭਾਈ ਸਾਹਿਬ ਦਾ ਨਿਵਾਸ ਹੈ, ਤੇ ਬਾਕੀ ਉੱਧਰ ਪਿੱਛੇ ਹੋਰ ਵੀ ਦੀਵਾਨ ਹਾਲ ਵੀ ਕਾਫੀ ਵੱਡਾ ਬਣਿਆ ਹੋਇਆ ਤੇ ਬਾਕੀ ਹੋਰ ਬਹੁਤ ਕੁਛ ਅੰਦਰ ਨਵਾਂ ਬਣ ਗਿਆ। ਮੈਂ ਕਾਫੀ ਦੇਰ ਪਹਿਲਾਂ ਆਇਆ ਸੀ, ਹਲੇ ਕੰਮ ਚੱਲ ਰਿਹਾ ਸੀ ਪਿੱਛੇ। ਸੋ ਦੇਖਦੇ ਹਾਂ, ਅੱਗੇ ਚੱਲਦੇ ਹਾਂ ਜੀ। ਸਾਹਮਣੇ ਆਈ ਗੁਰਦੁਆਰਾ ਪਰਮੇਸ਼ਵਰ ਦਵਾਰ ਤੇ ਗੁਰਦੁਆਰਾ ਸਾਹਿਬ ਇਹ ਮੇਨ ਰੋਡ ਐਨ ਐਚ ਸੈਵਨ ਤੇ ਇਸ ਸਾਈਡ ਜਾ ਰਿਹਾ ਪਟਿਆਲਾ ਤੇ ਇਸ ਸਾਈਡ ਹੈਗਾ ਬਠਿੰਡਾ ਤੇ ਮੇਨ ਰੋਡ ਦੇ ਉੱਪਰ ਹੀ ਗੁਰਦੁਆਰਾ ਸਾਹਿਬ ਹੈ। ਬਾਕੀ ਪਾਰਕਿੰਗ ਵਗੈਰਾ ਬਾਹਰ ਹੀ ਹੈ, ਬਾਈਕ ਪਾਰਕਿੰਗ, ਗੱਡੀਆਂ ਦੀ ਪਾਰਕਿੰਗ ਸਭ ਬਾਹਰ ਹੀ ਹੈ। ਸੋ ਟਰੱਕ ਵਗੈਰਾ ਵੀ ਕਾਫੀ ਇੱਥੇ ਲਗਾ ਜਾਂਦੇ ਆ ਬਾਹਰ। ਤੇ ਇਸ ਸਾਈਡ ਇਹ ਬੇਕਰੀ ਹੁਣ ਨਵੀਂ ਖੁੱਲੀ ਹੈ। ਬਾਕੀ ਚੱਲਦੇ ਹਾਂ ਅੰਦਰ ਗੁਰਦੁਆਰਾ ਸਾਹਿਬ ਦੇ ਤੇ ਦੇਖਦੇ ਹਾਂ ਕੀ ਪ੍ਰਬੰਧ ਹੈ ਕੀ। ਪਹਿਲਾਂ ਵੀ ਆਇਆ ਮੈਂ ਤਿੰਨ ਚਾਰ ਵਾਰ, ਹੁਣ ਕਾਫੀ ਦੇਰ ਬਾਅਦ ਆਇਆ ਗੁਰਦੁਆਰਾ ਸਾਹਿਬ। ਤੇ ਇੱਥੇ ਨਾ ਇੱਕ ਬੋਰਡ ਲੱਗਿਆ ਤੇ ਗੁਰਮਤਿ ਸਮਾਗਮ ਹੈ ਇੱਕ ਦਸੰਬਰ ਨੂੰ। ਸੋ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਅੰਦਰ ਤੇ ਦੇਖਦੇ ਹਾਂ। ਤੇ ਇਹ ਆ ਗਿਆ ਜੀ ਗੁਰਦੁਆਰਾ ਸਾਹਿਬ ਦਾ ਮੇਨ ਗੇਟ। ਪਹਿਲਾਂ ਇੱਥੇ ਸਿਕਿਉਰਿਟੀ ਵਗੈਰਾ ਵੀ ਚੈੱਕ ਕਰਕੇ ਜਾਂਦੇ ਸੀਗੇ, ਬਟ ਹੁਣ ਘਟਾ ਤੀ, ਇੱਧਰ ਦੂਸਰੀ ਸਾਈਡ ਸ਼ਾਇਦ ਹੈ। ਸੋ ਇੱਥੋਂ ਐਂਟਰ ਕਰਦੇ ਹਾਂ ਤੇ ਇੱਧਰ ਇਨਕੁਆਇਰੀ ਆਫਿਸ ਹੈਗਾ। ਬਾਕੀ ਪਹਿਲਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਅੰਦਰ ਤੇ ਮੱਥਾ ਟੇਕਦੇ ਹਾਂ, ਬਾਕੀ ਆਸੇ ਪਾਸੇ ਹੋਰ ਦੇਖਦੇ ਹਾਂ ਜੀ। ਇਸ ਸਾਈਡ ਨੂੰ ਚੱਲਦੇ ਹਾਂ ਪਹਿਲਾਂ ਗੁਰਦੁਆਰਾ ਸਾਹਿਬ। ਹਾਂਜੀ, ਗੁਰਦੁਆਰਾ ਪਰਮੇਸ਼ਵਰ ਦੁਆਰ ਸਾਹਿਬ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਬਾਕੀ ਅੰਦਰ ਚੱਲਦੇ ਹਾਂ ਤੇ ਬਾਕੀ ਫਿਰ ਆਸੇ ਪਾਸੇ ਬੈਕ ਸਾਈਡ ਘੁੰਮਦੇ ਹਾਂ ਤੇ ਦੇਖਦੇ ਹਾਂ। ਗੁਰਦੁਆਰਾ ਸਾਹਿਬ ਦੇ ਐਂਟਰੈਂਸ ਵਿੱਚ ਜਿਹੜੀ ਇਹ ਬੁਰਜੀਆਂ ਬਣਾਈਆਂ ਹੋਈਆਂ ਨੇ, ਕਿੰਨੀ ਵਧੀਆ ਲੱਗ ਰਹੀਆਂ ਨੇ। ਸੋ ਚੱਲਦੇ ਹਾਂ ਅੰਦਰ ਤੇ ਦੇਖਦੇ ਹਾਂ। ਤੇ ਇਸ ਸਾਈਡ ਹੈ ਨਿਸ਼ਾਨ ਸਾਹਿਬ।
ਵਾਹਿਗੁਰੂ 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 ਵਾਹਿਗੁਰੂ। ਅੰਦਰ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਆ ਗਏ ਸੀ ਤੇ ਜੋੜੇ ਵੈਸੇ ਬਾਹਰ ਹੀ ਉਤਾਰਤੇ ਸੀਗੇ। ਵੈਸੇ ਸਾਹਮਣੇ ਇੱਥੇ ਜੋੜਾ ਘਰ ਬਣਿਆ ਹੋਇਆ। ਬਾਕੀ ਮੈਂ ਧਾਰਮਿਕ ਪੁਸਤਕਾਂ ਵਗੈਰਾ ਮਿਲਦੀਆਂ ਨੇ ਇੱਥੋਂ, ਬਾਹਰ ਦੁਕਾਨ ਵੀ ਹੈਗੀ ਹੈ ਤੇ ਇਹ ਨਾਲ ਹੀ ਜੋੜਾ ਘਰ ਹੈ। ਬਾਕੀ ਇੱਧਰੋਂ ਅੱਗੇ ਚੱਲਦੇ ਹਾਂ ਤੇ ਦੇਖਦੇ ਹਾਂ। ਤੇ ਇੱਧਰੋਂ ਆ ਗਏ ਗੁਰਦੁਆਰਾ ਸਾਹਿਬ ਦੇ ਸਾਈਡ। ਬਾਕੀ ਇੱਧਰ ਕਮਰੇ ਵਗੈਰਾ ਰਿਹਾਇਸ਼ ਬਣੀ ਹੋਈ ਹੈ, ਜਾਂ ਜਿਹੜੇ ਇੱਥੇ ਪਾਠੀ ਸਿੰਘ ਜਾਂ ਸਿੰਘ ਸਾਹਿਬਾਨ ਜਿਹੜੇ ਰਹਿੰਦੇ ਹੋਣਗੇ ਉਹਨਾਂ ਦੀ ਹੋਏਗੀ, ਜਾਂ ਫਿਰ ਕੋਈ ਬਾਹਰੋਂ ਜਿਵੇਂ ਸੰਗਤ ਆਉਂਦੀ ਹੈ ਤਾਂ ਉਹਨਾਂ ਵਾਸਤੇ ਕਮਰੇ ਵਗੈਰਾ ਇੱਥੇ ਮਿਲ ਜਾਂਦੇ ਆ। ਇਸ ਸਾਈਡ ਜਿਵੇਂ ਇਹ ਘਰ ਬਣਿਆ ਹੋਇਆ ਵੀ ਇੱਥੋਂ ਦੇ ਕਿਸੇ ਪਾਠੀ ਸਿੰਘ ਜਾਂ ਸਿੰਘ ਸਾਹਿਬਾਨਾਂ ਦਾ ਜਦੋਂ ਹੋਏਗਾ, ਸੇਵਾਦਾਰ ਜਿਹੜੇ ਇੱਥੇ ਰਹਿੰਦੇ ਆ ਉਹਨਾਂ ਦਾ ਹੋਏਗਾ। ਬਾਕੀ ਅੱਗੇ ਚੱਲਦੇ ਹਾਂ ਤੇ ਦੇਖਦੇ ਹਾਂ। ਤੇ ਗੁਰਦੁਆਰਾ ਸਾਹਿਬ ਦੇ ਇਸ ਸਾਈਡ ਆ ਗਏ ਤੇ ਸਾਹਮਣੇ ਫੁਹਾਰਾ ਬਹੁਤ ਵਧੀਆ ਬਣਿਆ ਹੋਇਆ। ਬਾਕੀ ਨੇੜੇ ਚੱਲਦੇ ਹਾਂ। ਤੇ ਇਸ ਸਾਈਡ ਆ ਕੇ ਫੁਹਾਰਾ ਹੀ ਬਣਿਆ ਹੋਇਆ ਤੇ ਬਹੁਤ ਹੀ ਵਧੀਆ ਹੈ, ਦੇਖੋ। ਤੇ ਇਸ ਸਾਈਡ ਆ ਗਿਆ ਲੰਗਰ ਹਾਲ। ਤੇ ਬਾਕੀ ਇੱਧਰੋਂ ਬੰਦ ਕੀਤਾ ਹੋਇਆ, ਪਿੱਛੇ ਜਾਣ ਦਾ ਵੈਸੇ ਰਸਤਾ ਹੈਗਾ, ਦੇਖਦੇ ਹਾਂ ਜੇ ਦੂਸਰੀ ਸਾਈਡ ਜਾਣ ਦਾ ਕੋਈ ਰਸਤਾ ਹੋਇਆ ਤਾਂ ਚੱਲਦੇ ਹਾਂ। ਤੇ ਇਸ ਸਾਈਡ ਆ ਗਈ ਇਹ ਟੈਂਕੀ ਤੇ ਇਹਦੇ ਉੱਪਰ ਲਿਖਿਆ ਹੋਇਆ ਪਰਮੇਸ਼ਰ ਦਵਾਰ। ਮਤਲਬ ਵੀ ਕਾਫੀ ਦੂਰ ਤੋਂ ਹੁੰਦੇ ਹਾਂ ਤਾਂ ਉੱਥੇ ਇਹ ਦਿਖ ਜਾਂਦਾ ਕਿ ਟੈਂਕੀ। ਤੇ ਪਿੱਛੇ ਕਾਫੀ ਹੈ ਜਗ੍ਹਾ, ਬਾਕੀ ਦੇਖਦੇ ਹਾਂ, ਪਹਿਲਾਂ ਪ੍ਰਸ਼ਾਦਾ ਪਾਣੀ ਛਕਦੇ ਹਾਂ ਤੇ ਉਸ ਤੋਂ ਬਾਅਦ ਫਿਰ ਅੱਗੇ ਦੇਖਾਂਗੇ। ਤੇ ਇੱਧਰ ਬੁੱਤ ਦੇਖੋ ਵੀ ਕਿੰਨਾ ਵਧੀਆ ਬਣਾਇਆ ਹੋਇਆ। ਹਾਂ, ਚਲੋ ਪਹਿਲਾਂ ਪ੍ਰਸ਼ਾਦਾ ਪਾਣੀ ਛਕਦੇ ਹਾਂ। ਤੇ ਹੁਣ ਹੈਗੇ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਇਹ ਸਾਹਮਣੇ ਹੈਗਾ ਘੰਟਾ ਘਰ। ਮੇਬੀ ਜਦੋਂ ਇੱਕ ਘੰਟੇ ਬਾਅਦ ਇੱਥੇ ਘੰਟੀ ਵੱਜਦੀ ਹੈ। ਹਾਂ, ਥੋੜ੍ਹੀ ਦੇਰ ਪਹਿਲਾਂ ਪੰਦਰਾਂ ਦਸ ਪੰਦਰਾਂ ਮਿੰਟ ਪਹਿਲਾਂ ਇੱਥੇ ਘੰਟੀ ਵੱਜੀ ਸੀ। ਬਹੁਤ ਹੀ ਖੂਬਸੂਰਤ ਵਧੀਆ ਬਣਾਇਆ ਹੋਇਆ। ਤੇ ਇੱਧਰੋਂ ਹੀ ਐਂਟਰੈਂਸ ਹੈ ਬੈਕ ਸਾਈਡ ਦੀ ਸਾਰੀ। ਤੇ ਦੇਖਦੇ ਹਾਂ ਜੇ ਜਾਣ ਦੇਣਗੇ ਤਾਂ। ਇਹ ਸੀਗਾ ਜੀ ਲੰਗਰ ਹੋਲ ਤੇ ਸਾਹਮਣੇ ਹੈਗਾ ਘੰਟਾ ਘਰ ਤੇ ਇੱਥੇ ਪਰਮੇਸ਼ਰ ਦਵਾਰ ਲਿਖਿਆ ਹੋਇਆ। ਬਹੁਤ ਹੀ ਵਧੀਆ ਇੱਥੋਂ ਸਜਾਵਟ ਕੀਤੀ ਹੋਈ ਹੈ। ਬਟ ਹੁਣ ਨਾ ਅੰਦਰ ਜਾਣ ਨਹੀਂ ਦਿੱਤਾ, ਕਹਿੰਦੇ ਵੀ ਅੰਦਰ ਕੋਈ ਮਾਈਂਡ ਰੀਸੈਂਟ ਕੈਂਪ ਚੱਲ ਰਿਹਾ, ਮਾਈਂਡ ਰੀਸੈਟ ਕੈਂਪ ਚੱਲ ਰਿਹਾ ਤੀਹ ਤਰੀਕ ਤੱਕ, ਤੇ ਹੁਣ ਤਾਂ ਨੋਰਮਲ ਜਿਵੇਂ ਅੱਗੇ ਪਿੱਛੇ ਆਪਾਂ ਜਾ ਸਕਦੇ ਹਾਂ ਅੰਦਰ, ਤੇ ਤੀਹ ਤੀਹ ਤੱਕ ਜਾ ਨਹੀਂ ਸਕਦੇ ਅੰਦਰ। ਸੋ ਇਹ ਸੀ ਗੁਰਦੁਆਰਾ ਸਾਹਿਬ, ਬਾਕੀ ਪਿੱਛੇ ਜਾਣ ਨਹੀਂ ਦਿੱਤਾ। ਦਰਸ਼ਨ ਕਰਕੇ ਆ ਗਏ ਸੀ ਗੁਰਦੁਆਰਾ ਪਰਮੇਸ਼ਵਰ ਦਰਬਾਰ ਸਾਹਿਬ ਦੇ। ਤੇ ਬਾਕੀ ਸੋ ਜੋ ਵੀ ਸੀਗਾ ਤੁਸੀਂ ਵੀਡੀਓ ਵਿੱਚ ਦੇਖਿਆ। ਤੇ ਜਿੱਥੇ ਭਾਈ ਸਾਹਿਬ ਜੀ ਇੱਧਰ ਨਿਵਾਸ ਹੈ, ਤੇ ਬਾਕੀ ਉਸ ਸਾਈਡ ਦੀਵਾਨ ਹਾਲ ਵਗੈਰਾ ਬਣਿਆ ਹੋਇਆ, ਤੇ ਉਸ ਸਾਈਡ ਨਹੀਂ ਜਾਣ ਦਿੱਤਾ। ਕਹਿੰਦੇ ਮਾਈਂਡ ਰੀਸੈਟ ਦਾ ਕੋਈ ਕੈਂਪ ਚੱਲ ਰਿਹਾ, ਤੀਹ ਨਵੰਬਰ ਤੋਂ ਪਹਿਲਾਂ ਵੀ ਨਹੀਂ ਜਾ ਸਕਦੇ ਹੈਗੇ। ਤੇ ਜੇ ਭਾਈ ਸਾਹਿਬ ਨੂੰ ਮਿਲਣਾ ਤਾਂ ਵੀ ਕੋਈ ਪਰਮਿਸ਼ਨ ਵਗੈਰਾ ਚਾਹੀਦੀ ਹੁੰਦੀ ਹੈ। ਤੇ ਬਾਕੀ ਜਿਵੇਂ ਤੀਹ ਨਵੰਬਰ ਤੋਂ ਬਾਅਦ ਬਾਕੀ ਬੈਕ ਸਾਈਡ ਉਸ ਸਾਈਡ ਜਾ ਸਕਦੇ ਹਾਂ। ਸੋ ਇਹ ਸੀਗਾ ਵਲੋਗ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚੰਗਾ ਫਿਰ ਜੀ, ਮਿਲਦੇ ਹਾਂ ਕਿਸੇ ਨਵੇਂ ਵਲੋਗ ਵਿੱਚ।